ਪੰਜਾਬੀ ਰਿਸ਼ਤੇ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਕੁਝ ਨਵੇਂ ਪਰਿਵਾਰਾਂ ਦੇ ਰਿਸ਼ਤੇ ਆਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ। ਅਗਰ ਤੁਹਾਡੇ ਨਾਲ ਕੋਈ ਰਿਸ਼ਤਾ ਮੈਚ ਕਰਦਾ ਜੀ, ਤਾਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਸੋ ਅੱਜ ਦਾ ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਗੁਰਮਿੰਦਰ ਸਿੰਘ, ਪਤਾ ਲੁਧਿਆਣਾ ਏਰੀਆ, ਕਾਸਟ ਮੁੰਡੇ ਦੀ ਰਾਮਗੜ੍ਹੀਆ ਮਿਸਤਰੀ ਹੈ ਜੀ, ਗੋਤ ਘੜਿਆਲ, ਉਮਰ ਹੈ ਇਹਨਾਂ ਦੀ 28 ਸਾਲ ਜੀ। ਕੱਦ ਮੁੰਡੇ ਦਾ 6 ਫੁੱਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਆ BSc, MSc chemistry. ਭਰਾ ਮੁੰਡੇ ਦਾ ਇੱਕ ਹੈ ਜੀ। ਕੰਮਕਾਰ ਹੈ ਮੁੰਡੇ ਦਾ ਜੌਬ ਇਨ ਸਨ ਫਾਰਮਾ ਮੋਹਾਲੀ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਕੁੜੀ ਚਾਹੇ ਨੌਕਰੀ ਕਰਦੀ ਹੋਵੇ ਜੀ, ਕੋਈ ਇਤਰਾਜ਼ਯੋਗ ਨਹੀਂ ਜੀ। ਸੋ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੁਸੀਂ ਵੀ ਆਪਣੀ ਐਡ ਲਗਵਾਉਣ ਦੇ ਲਈ ਪੀਲੀ ਪੱਟੀ ਵਿੱਚ ਨੰਬਰ ਜੋ ਦਿੱਤਾ ਗਿਆ ਜੀ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਅਜੇ ਕੁਮਾਰ, ਪਤਾ ਖੰਨਾ ਸ਼ਹਿਰ ਤੋਂ, ਗੋਤ ਹੈ ਜੀ ਮੁੰਡੇ ਦਾ ਪ੍ਰੇਸ਼ਰ ਮੋਹਨ, ਉਮਰ ਹੈ ਜੀ 2/8/1992, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2 ਪਾਸ। ਕੰਮਕਾਰ ਹੈ ਜੀ ਮੁੰਡੇ ਦੀ ਮੋਬਾਈਲ ਦੀ ਸ਼ਾਪ ਹੈ ਆਪਣੀ ਤੇ ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਆ ਜੀ। ਸੋ ਨਾਲ ਹੀ ਮੁੰਡੇ ਦਾ ਸਕ੍ਰੈਪ ਦਾ ਸਟੋਰ ਹੈ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਜਸਪ੍ਰੀਤ ਸਿੰਘ, ਪਤਾ ਏਰੀਆ ਹੁਸ਼ਿਆਰਪੁਰ ਦਾ ਲੜਕਾ ਹੈ ਜੀ। ਕਾਸਟ ਮੁੰਡੇ ਦੀ ਰਾਮਦਾਸੀਆ ਸਿੱਖ ਹੈ, ਗੋਤ ਇਹਨਾਂ ਦਾ ਬੰਗੜ ਹੈ ਜੀ ਤੇ ਉਮਰ 23/11/1997 ਦੇ ਵਿੱਚ, ਜਨਮ ਸਥਾਨ ਹੁਸ਼ਿਆਰਪੁਰ ਤੋਂ ਆ ਜੀ। ਕੱਦ ਮੁੰਡੇ ਦਾ 5 ਫੁੱਟ 5 ਇੰਚ ਤੇ ਪੜ੍ਹਾਈ ਕਰੀ ਹੈ ਜੀ ਇਹਨਾਂ ਨੇ Bachelor of Technology in Mechanical Engineering DAV Institute Jalandhar ਤੋਂ ਕਰੀ ਹੋਈ ਹੈ ਜੀ। Master in Mechanical Designing Engineering from Australia ਤੋਂ ਕਰੀ ਹੋਈ ਹੈ ਜੀ। ਭੈਣ ਇਹਦੀ ਇੱਕ ਮੈਰਿਡ ਹੈ ਜੀ ਮੁੰਡੇ ਦੀ, ਆਸਟ੍ਰੇਲੀਆ ਦੀ ਸਿਟੀਜ਼ਨ ਹੈ ਤੇ ਪਿਤਾ ਇਹਨਾਂ ਦੇ ਪੈਟਰੋਲੀਅਮ ਇੰਜੀਨੀਅਰ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਸੋ ਕੰਮਕਾਰ ਹੈ ਜੀ ਮੁੰਡੇ ਦਾ now working as a junior production engineer in Melbourne, temporary residence ਤੇ ਹੈ ਜੀ ਮੁੰਡਾ। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਪੰਜਾਬ ਦੀ ਹੋਵੇ ਜੀ ਲੜਕੀ ਜਾਂ ਫਿਰ ਆਸਟ੍ਰੇਲੀਆ ਨੂੰ ਪਹਿਲ ਆ ਜੀ, ਚਾਹੇ ਲੜਕੀ ਆਸਟ੍ਰੇਲੀਆ ਦੇ ਵਿੱਚ TR ਹੋਵੇ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਜੀ ਕਾਲੀ ਪੱਟੀ ਦੇ ਵਿੱਚ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਗਗਨਦੀਪ ਲਾਂਬਾ, ਪਤਾ ਲੁਧਿਆਣਾ ਸ਼ਹਿਰ ਦਾ ਮੁੰਡਾ ਹੈ ਜੀ, ਕਾਸਟ ਹਿੰਦੂ ਖੱਤਰੀ, ਉਮਰ ਹੈ ਇਹਨਾਂ ਦੀ 9/2/1986 ਦੇ ਵਿੱਚ ਜਨਮ ਹੈ ਜੀ ਮੁੰਡੇ ਦਾ ਤੇ ਜਨਮ ਟਾਈਮ ਹੈ ਜੀ 6:15 AM ਦਾ, ਜਨਮ ਸਥਾਨ ਲੁਧਿਆਣਾ ਜੀ। ਕੱਦ 5 ਫੁੱਟ 5 ਇੰਚ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2, ਭੈਣ ਇਹਨਾਂ ਦੀ ਇੱਕ ਮੈਰਿਡ ਹੈ।
ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਜੀ। ਪਿਤਾ ਮਦਨ ਲਾਲ ਕਰਿਆਨਾ ਦਾ ਸਟੋਰ ਕੰਮ ਕਰਦੇ ਨੇ ਜੀ। ਮਾਤਾ ਸੁਧਾ। ਕੰਮਕਾਰ ਹੈ ਜੀ ਮੁੰਡਾ ਵੂਲਨ ਵਰਕ ਬਿਜ਼ਨਸ ਕਰਦਾ ਹੈ ਜੀ ਆਪਣਾ ਤੇ ਇਨਕਮ ਇਹਨਾਂ ਦੀ 50K monthly ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ, ਨਾਮ ਰਵੀ ਦੱਤ, ਪਤਾ ਨਾਭਾ ਸ਼ਹਿਰ ਦਾ ਲੜਕਾ ਹੈ ਜੀ। ਕਾਸਟ ਮੁੰਡੇ ਦੀ ਪੰਡਿਤ ਹੈ। ਉਮਰ ਇਹਨਾਂ ਦੀ 36 ਸਾਲ ਹੈ ਜੀ, ਕੱਦ 5 ਫੁੱਟ 8 ਇੰਚ ਤੇ ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਬੀਟੈਕ ਇਲੈਕਟ੍ਰੋਨਿਕਸ ਦੀ। ਭੈਣ ਭਰਾ ਦੋ ਮੈਰਿਡ ਨੇ ਜੀ ਮੁੰਡੇ ਦੇ, ਵਿਨੀਪੈਗ ਪੀਆਰ ਕੈਨੇਡਾ ਦੇ ਵਿੱਚ ਜੀ। ਕੰਮਕਾਰ ਹੈ ਜੀ ਮੁੰਡਾ ਗਵਰਨਮੈਂਟ ਜੌਬ ਤੇ ਆ ਕੈਨੇਡਾ ਦੇ ਵਿੱਚ, ਸਿਟੀਜ਼ਨ ਹੈ ਕੈਨੇਡਾ ਦਾ ਤੇ ਇਹਨਾਂ ਦਾ ਪੈਕੇਜ ਹੈ ਜੀ ਸੈਲਰੀ ਦਾ 1.5 ਲੱਖ ਐਨੂਅਲ। ਤੇ ਜ਼ਮੀਨ ਇਹਨਾਂ ਕੋਲੇ 1 ਏਕੜ ਹੈ ਜੀ, ਨਾਭਾ ਦੇ ਵਿੱਚ 600 ਗਜ਼ ਦਾ ਪਲਾਟ ਹੈ ਜੀ ਤੇ ਵਧੀਆ ਕੋਠੀ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਇੰਡੀਆ ਦੇ ਵਿੱਚ ਹੋਵੇ, ਸ਼ੈਡਿਊਲਡ ਕਾਸਟ ਨੂੰ ਛੱਡ ਕੇ ਬਾਕੀ ਸਾਰੇ ਮਨਜ਼ੂਰ ਨੇ ਜੀ। ਕੁੜੀ ਦੀ ਉਮਰ 33 ਸਾਲ ਤੋਂ ਘੱਟ ਨਾ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, WhatsApp ਰਾਹੀਂ ਤੁਸੀਂ ਕੰਟੈਕਟ ਇਹਨਾਂ ਨਾਲ ਕਰ ਸਕਦੇ ਹੋ।